ਪਿੰਡ ਵਾਂਦਰ ਦੇ ਵਿੱਚ ਅੱਜ ਅ, ਵਿਸ਼ਾਲ ਖੂ- ਗੂ- ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਮੁੱਖ ਮਹਿਮਾਨ ਬਾਬਾ ਮਾਨ ਸਿੰਘ ਜੀ ਪ- ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹਨ ਅਤੇ ਇਹਨਾਂ ਨੇ ਜੋ ਪਿੰਡ ਲੈਵਲ ਦੇ ਵਿੱਚ ਇਹ ਖੂਨਦਾਨ ਕੈਂਪ ਲਗਾਇਆ ਗਿਆ, ਉਸ ਨੂੰ ਅ, ਚਾਰ ਚੰਨ ਲਗਾਉਣ ਵਾਸਤੇ ਅੱਜ ਪਹੁੰਚੇ ਹਨ। ਆਓ ਗੱਲਬਾਤ ਕਰਦੇ ਹਾਂ। ਸਰ, ਅੱਜ ਅ, ਬੜਾ ਵਧੀਆ ਦਿਨ ਹੈ ਜਿਸ ਦੇ ਵਿੱਚ ਅੱਜ ਪਿੰਡ ਵਾਂਦਰ ਦੇ ਵਸਨੀਕਾਂ ਨੇ ਅੱਜ ਕੈਂਪ ਲਗਾਇਆ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਜੀ, ਦਾਨ ਕਰਨਾ ਚਾਹੀਦਾ ਜੇ ਕਿਸੇ ਦੀ ਜਾਨ ਬਚੇ। ਸਿੱਖ ਤੇ ਵੈਸੇ ਹੀ ਸਮੇਂ-ਸਮੇਂ ਦੇ ਨਾਲ ਜਾਨਾਂ ਬਚਾਉਂਦਾ ਹੀ ਆਇਆ। ਉਹ ਸਾਡੀ ਬਦਕਿਸਮਤੀ ਇਹ ਆ ਵੀ ਅਸੀਂ ਜਿਨ੍ਹਾਂ ਦੀਆਂ ਜਾਨਾਂ ਬਚਾਉਂਦੇ ਆ, ਉਹ ਸਾਨੂੰ ਅੱਤਵਾਦੀ, ਵੱਖਵਾਦੀ ਦੱਸਦੇ ਆ। ਆ ਜਿਹੜਾ ਖੂਨ ਅੱਜ ਦਾਨ ਕਰਦੇ ਪਏ, ਅਸਲ ਵਿੱਚ ਸਾਡੇ ਕੰਮ ਕਦੇ ਆਇਆ ਹੀ ਨਹੀਂ ਆ। ਇਹ ਖੂਨ ਅਸੀਂ ਆਪਣੇ ਵਾਸਤੇ ਨਹੀਂ ਦਾਨ ਕਰਦੇ, ਅਸੀਂ ਤੇ ਉਹਨਾਂ ਲੋਕਾਂ ਵਾਸਤੇ ਦਾਨ ਕਰਦੇ ਆ ਜਿਹੜੇ ਸਾ- ਸਾਨੂੰ ਦਿਨ ਰਾਤ ਮੁਕਾਉਣ ਤੇ ਜਿਹੜੇ ਜ਼ੋਰ ਲਾਉਂਦੇ ਆ। ਤੁਸੀਂ ਵੇਖਿਆ ਕਦੇ ਸਿੱਖ ਜਿਹੜਾ ਵਾ, ਉਹ ਜਿੱਡੀ ਮਰਜ਼ੀ ਵੱਡੀ ਤੋਂ ਵੱਡੀ ਮੁਸੀਬਤ ਆ ਜੇ, ਸਿੱਖ ਕਦੀ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਮੇਰੇ ਨਾਲ ਖੜ੍ਹ ਜਾਓ ਆ ਕੇ। ਸਿੱਖ ਇਹ ਗੱਲ ਕਹਿੰਦਾ ਵੀ ਉਹਦਾ ਭਾਣਾ ਵਾ, ਉਹਦਾ ਕ- ਮਿੱਠਾ ਕਰਕੇ ਮੰਨਦਾ ਆ। ਜਿਹੜਾ ਦਾਨ ਵੀ ਦੇ ਰਹੇ ਨੇ, ਉਹਦੇ ਭਾਣੇ ਦੇ ਅੰਦਰ ਆ। ਸਿੱਖ ਹਮੇਸ਼ਾ, ਭਾਵੇਂ ਕਿ ਉਹ ਲੰਗਰ ਵਾਲਾ ਦਾਨ ਹੋਵੇ, ਖੂਨ ਦਾਨ ਹੋਵੇ, ਸਿਰ ਦਾ ਦਾਨ ਹੋਵੇ, ਸਿੱਖ ਦੀ ਜਦੋਂ ਵੀ ਹਿਸਟਰੀ ਪੜ੍ਹੋਗੇ, ਸਿੱਖ ਦਾਨ ਹੀ ਕਰਦਾ ਆ। ਸੋ ਵਾਂਦਰ ਪਿੰਡ ਦੀਆਂ ਜਿਹੜੀਆਂ ਸੰਗਤਾਂ ਵਾ ਜਾਂ ਦੂਰੋਂ ਦਰਾਡੋਂ ਜਿਹੜੇ ਭੈਣ ਭਰਾ ਚੱਲ ਕੇ ਆਏ ਆ, ਉਹਨਾਂ ਸਾਰਿਆਂ ਦੀ ਚੜ੍ਹਦੀ ਕਲਾ ਲਈ ਮੈਂ ਅਰਦਾਸ ਕਰਦਾ। ਬੜਾ ਸ਼ਲਾਘਾਯੋਗ ਉਪਰਾਲਾ ਵੀਰ ਰਲ ਮਿਲ ਕੇ ਕਰਦੇ ਪਏ ਸਾਰੇ। ਸੋ ਮਹਾਰਾਜ ਕਿਰਪਾ ਕਰੇ, ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਹਰ ਨਗਰ ਵਿੱਚ ਇਹ ਉਪਰਾਲੇ ਹੋਣੇ ਚਾਹੀਦੇ ਆ।
ਬਾਕੀ ਦੇਖਿਆ ਕਿ ਜਿਵੇਂ ਕਿ ਆਪਣੇ ਸਮਾਜ ਦੇ ਵਿੱਚ ਵੰਡੀਆਂ ਪਾਈਆਂ ਹੁੰਦੀਆਂ ਹਨ, ਪਰ ਜਦੋਂ ਖੂਨ ਕਿਸੇ ਨੂੰ ਲੈਣਾ ਹੁੰਦਾ ਹੈ, ਉਦੋਂ ਇਹ ਚੀਜ਼ ਨਹੀਂ ਦੇਖੀ ਜਾਂਦੀ ਕਿ ਵੀ ਇਹ ਖੂਨ ਕਿਸ ਨਾਲ ਸੰਬੰਧਿਤ ਹੈ, ਕਿਸ ਨਾਲ ਹੈਗਾ। ਇੱਥੇ ਸਾਰੇ ਲੋਕ ਇੱਥੇ ਆ ਕੇ ਖੂਨਦਾਨ ਕਰ।
ਵੇਖੋ, ਅਸਲ ਵਿੱਚ ਨਾ ਜਿਹੜੀ ਜਾਤ ਪਾਤ ਦੀ ਗੱਲ ਆ, ਜਾਤ ਪਾਤ ਦਾ ਮਹਾਰਾਜ ਨੇ ਨਾ ਖੰਡਨ ਕੀਤਾ ਇਹ, ਲੇਕਿਨ ਉਹ ਕੁਝ ਬੰਦੇ ਆ ਜਿਹੜੇ ਇਸ ਚੀਜ਼ ਨੂੰ ਮੰਨਦੇ ਆ। ਜਾਤ ਅਸਲ ਵਿੱਚ ਸਭ ਤੋਂ ਵੱਡੀ ਇਨਸਾਨੀਅਤ ਆ। ਜਿਹੜਾ ਬੰਦਾ ਇਨਸਾਨੀਅਤ ਇਨਸਾਨੀਅਤ ਨੂੰ ਨਹੀਂ ਸਮਝ ਸਕਦਾ, ਉਹ ਜਿੰਨਾ ਮਰਜ਼ੀ ਵੱਡੇ ਤੋਂ ਵੱਡਾ ਅਮੀਰ ਹੋਵੇ, ਜਿੰਨੇ ਮਰਜ਼ੀ ਧਨ ਦੌਲਤ ਹੋਵੇ, ਉਹ ਬੰਦਾ ਬੰਦਿਆਂ ਦੀ ਗਿਣਤੀ 'ਚ ਨਹੀਂ ਆਉਂਦਾ।
ਦਸਵੇਂ ਪਾਤਸ਼ਾਹ ਤੋਂ ਵੱਡੇ ਨਹੀਂ ਆ, ਗੁਰੂ ਨਾਨਕ ਸਾਹਿਬ ਤੋਂ ਆਪਾਂ ਵੱਡੇ ਨਹੀਂ ਆ। ਤੁਸੀਂ ਕਦੇ ਆ ਕੇ ਵੇਖ ਲਿਓ, ਵੀਰ ਪ੍ਰਭਜੋਤ ਸੋਹਣੀ ਨਾਲ ਮੇਰੇ ਸੇਵਾ ਕਰਦੇ ਆ। ਹਰ ਵਰਗ ਦਾ ਬੰਦਾ ਮਿਲਣ ਵਾਸਤੇ ਆਪਾਂ ਨੂੰ ਆਉਂਦਾ ਵਾ ਤੇ ਅਸੀਂ ਕੋਈ ਭੇਦਭਾਵ ਨਹੀਂ ਸਾਡੇ 'ਚ, ਅਸੀਂ ਬਹਿ ਕੇ ਪ੍ਰਸ਼ਾਦਾ ਵੀ ਛਕਦੇ ਆ। ਜਿਹੜੇ ਬੰਦੇ ਨੇ ਅੰਮ੍ਰਿਤ ਛਕ ਲਿਆ ਨਾ ਵੇਖੋ, ਉਹ ਗੁਰੂ ਦਾ ਸਿੱਖ ਆ, ਉਹਦੇ ਨਾਲ ਨਹੀਂ ਵਿਤਕਰਾ ਕਰਦੇ। ਅਸੀਂ ਫਿਰ ਵਿਤਕਰਾ ਕਰਦੇ ਆ ਗੁਰੂ ਨਾਲ। ਜਿਹੜਾ ਅੰਮ੍ਰਿਤਧਾਰੀ ਜਾਂ ਤਿਆਰ ਬਰ ਤਿਆਰ ਆ, ਜੇ ਉਹਦੇ ਨਾਲ ਵਿਤਕਰਾ ਕਰਾਂਗੇ ਤਾਂ ਸਮਝ ਲਓ ਫਿਰ ਸਾਡਾ ਉਹਦੇ ਨਾਲ ਨਹੀਂ, ਸਾਡਾ ਵਿਰੋਧ ਗੁਰੂ ਦੇ ਨਾਲ ਆ। ਇਸ ਕਰਕੇ ਗੁਰੂ ਦੇ ਹੁਕਮ ਅਨੁਸਾਰ ਚੱਲਣਾ ਚਾਹੀਦਾ ਵਾ, ਇਹਨਾਂ ਚੀਜ਼ਾਂ ਨੂੰ ਵਿਤਕਰੇ ਨੂੰ ਮੁਕਾ ਕੇ। ਵੀ ਜੇ ਆਪਾਂ ਖੂਨ ਜਦੋਂ ਆਪਾਂ ਨੂੰ ਲੋੜ ਪੈਂਦੀ ਆ ਉਦੋਂ ਆਪਾਂ ਚੜਾਉਣ ਲੱਗਿਆ ਨਹੀਂ ਪੁੱਛਦੇ ਵੀ ਕਿਹਦਾ ਵਾ, ਕਿੱਥੋਂ ਆਇਆ ਵਾ, ਕਿਹੜੀ ਜਾਤ ਦਾ, ਕਿਹੜੇ ਧਰਮ ਦਾ, ਤੇ ਫਿਰ ਇਹ ਵੀ ਵਿਤਕਰੇ ਆਪਾਂ ਨੂੰ ਭੁਲਾ ਲੈਣੇ ਚਾਹੀਦੇ। ਵੈਸੇ ਇੱਕ ਤੁਹਾਨੂੰ ਇਹ ਵੀ ਗੱਲ ਕਹਿੰਦਾ ਜਾਵਾਂ, ਜੇ ਖਾਲਸਾ ਪੰਥ ਨੂੰ ਅੱਜ ਥਾਂ ਥਾਂ ਤੋਂ ਲੋਕ ਮੋਢੇ ਮਾਰ ਕੇ ਪਰਖ ਰਹੇ ਨਾ, ਉਹਦਾ ਕਾਰਨ ਵੀ ਸਭ ਤੋਂ ਵੱਡਾ ਇਹੋ ਹੀ ਹੈ, ਕਿਉਂਕਿ ਸਮੇਂ ਦੇ ਹਾਕਮ ਜਿਹੜੀ ਸਰਕਾਰ ਜਿਹੜੀ ਵੀ ਅੱਜ ਤੱਕ ਆਈ ਆ, ਸਭ ਤੋਂ ਪਹਿਲਾਂ ਉਹਨਾਂ ਨੇ ਪਾੜਿਆ ਤੇ ਪਾੜ ਕੇ ਰਾਜ ਕੀਤਾ। ਤੁਸੀਂ ਜੋ ਦਸਵੇਂ ਪਾਤਸ਼ਾਹ ਮਹਾਰਾਜ ਦੇ ਇਤਿਹਾਸ ਵੱਲ ਤੁਰਦੇ ਆ, ਆਪਾਂ ਇਤਿਹਾਸਕ ਸਥਾਨ ਤੇ ਖਲੋਤੇ ਹਨਾ, ਵੀ ਦਸਵੇਂ ਪਾਤਸ਼ਾਹ ਮਹਾਰਾਜ ਨੇ ਆਖਿਆ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ, ਹਨਾ। ਉਹਦੇ ਵਿੱਚ ਵੇਖੋ ਜੱਟ, ਛੀਂਬਾ, ਨਾਈ, ਤਰਖਾਣ, ਝੀਊਰ ਸਾਰੇ ਇਹ ਸ਼ੂਦਰ ਸ਼੍ਰੇਣੀ 'ਚ ਹੀ ਆਉਂਦੇ ਸੀ। ਤੇ ਜਦੋਂ ਰਾਜਿਆਂ ਨੂੰ ਬਾਈ ਧਾਰਦਿਆਂ ਨੂੰ ਕਿਹਾ ਸੀ ਮਹਾਰਾਜ ਨੇ ਵੀ ਅਸੀਂ ਤੁਹਾਨੂੰ ਦਿੱਲੀ ਦਾ ਤਖਤ ਦਿਵਾਉਣਾ ਵਾ, ਤੇ ਉਹ ਕਹਿੰਦੇ ਦਵਾ ਦਿਓ, ਹੋਰ ਕੀ ਚਾਹੀਦਾ। ਤੇ ਮਹਾਰਾਜ ਨੇ ਕਿਹਾ ਵੀ ਤਖਤ ਤੁਹਾਨੂੰ ਮੈਂ ਨਹੀਂ ਦਿਵਾਉਣਾ, ਤਖਤ ਤੁਹਾਨੂੰ ਇਹਨਾਂ ਨੇ ਦਿਵਾਉਣਾ ਵਾ। ਤੇ ਉਹਨਾਂ ਨੇ ਗਾੜੀਓਂ ਕਿਹਾ ਸੀ ਮਹਾਰਾਜ ਇਹ ਸ਼ੂਦਰ ਆ, ਅਸੀਂ ਨਹੀਂ ਇਹਨਾਂ ਨੂੰ ਨਾ ਰੱਖਣਾ ਚਾਹੁੰਦੇ। ਤੇ ਮਹਾਰਾਜ ਕਹਿੰਦੇ ਵੀ ਇਹ ਵੀ ਗੋਬਿੰਦ ਸਿੰਘ ਦਾ ਤੁਹਾਡੇ ਨਾਲ ਵਾਅਦਾ, ਜਿਨ੍ਹਾਂ ਨੂੰ ਤੁਸੀਂ ਅੱਜ ਸ਼ੂਦਰ ਕਹਿ ਕੇ ਚੱਲੇ ਨਾ, ਇੱਕ ਦਿਨ ਆਊਗਾ ਦਿੱਲੀ ਦਾ ਤਖਤ ਜਿੱਤ ਕੇ ਤੁਹਾਡੀ ਝੋਲੀ 'ਚ ਇਹਨਾਂ ਨੇ ਪਾਉਣਾ। ਬਾਬਾ ਬਘੇਲ ਸਿੰਘ ਹੋਣਾਂ ਨੇ ਦਿੱਲੀ ਦਾ ਤਖਤ ਜਿੱਤ ਕੇ ਅੱਜ ਉਹਨਾਂ ਦੀ ਝੋਲੀ 'ਚ ਪਾਇਆ, ਜਿਹੜੇ ਸਮੇਂ-ਸਮੇਂ ਤੇ ਸਾਡੀਆਂ ਪੱਗਾਂ ਲਾਹੁਣ ਵਾਸਤੇ ਦਿਨ ਰਾਤ ਉਹਨਾਂ ਦਾ ਇੱਕੋ ਸੰਘਰਸ਼ ਵਿੱਢਿਆ। ਉਹਨਾਂ ਦੇ ਬੰਦੇ ਅੱਜ ਦਿਨ ਰਾਤ ਸਾਨੂੰ ਸਾਡੀ ਛਵੀ ਖਰਾਬ ਕਰਨ 'ਚ ਲੱਗੇ ਆ। ਉਹਨਾਂ ਦਾ ਕੋਈ ਫਰਕ ਨਹੀਂ ਪੈਣਾ ਸਾਨੂੰ। ਜਿਹੜਾ ਸਿੱਖ ਆ ਉਹਦਾ ਇੱਕ ਨਿਸ਼ਾਨਾ ਹੋਣਾ ਚਾਹੀਦਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕਿਸੇ ਨੂੰ ਨਹੀਂ ਮੰਨਦਾ। ਵੀ ਜਦੋਂ ਮਹਾਰਾਜ ਕਹਿੰਦਾ ਵੀ ਇਨਸਾਨ ਦੀ ਜਾਤ ਜਿਹੜੀ ਸਭ ਤੋਂ ਵੱਡੀ ਇਹ ਆ ਵੀ ਸੰਸਾਰ ਤੇ ਅਣਖ ਨਾਲ ਜਿਉਣਾ, ਮਹਾਰਾਜ ਨੂੰ ਪੁੱਛੀਏ ਵੀ ਜਾਤ ਕੀ ਆ, ਤੇ ਮਹਾਰਾਜ ਨੇ ਕਿਹਾ ਜਾਤ ਗੋਤ ਸਿੰਘਨ ਕੀ ਦੰਗਾ, ਦੰਗਾ ਹੀ ਸਤਿਗੁਰ ਤੇ ਮੰਗਾ। ਵੀ ਸਿੰਘ ਨੇ ਜਦੋਂ ਵੀ ਮੰਗਿਆ ਉਹਨੇ ਜਾਤ ਪਾਤ ਮੰਗੀ, ਪਤਾ ਕਿ ਉਹਨੇ ਜੰਗ ਹੀ ਮੰਗਿਆ ਉਹਨੇ ਵੀ ਮੈਂ ਜਦੋਂ ਵੀ ਜੀਣਾ ਵਾ, ਭਾਵੇਂ ਚਾਰ ਦਿਨ ਜੀਵਾਂ, ਮੈਂ ਅਣਖ ਨਾਲ ਜੀਣਾ ਤੇ ਆਪਣੇ ਪੰਥ ਵਾਸਤੇ ਜਿਉਣਾ ਵਾ, ਤੇ ਆਪਣੇ ਪੰਥ ਦਾ ਬਣ ਚੁੱਕਾ ਹਿੱਸਾ ਜਿਹੜੇ ਲੋਕ ਨੇ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਜਿਉਣਾ ਵਾ। ਢਿੱਲੀ ਰਫ਼ਤਾਰ ਕਦੇ ਖਾਲਸੇ ਪੰਥ 'ਚ ਨਹੀਂ ਆਈ, ਇਹ ਚੜ੍ਹਦੀ ਕਲਾ 'ਚ ਰਿਹਾ ਨੇ, ਚੜ੍ਹਦੀ ਕਲਾ 'ਚ ਹੀ ਰਹਿਣਾ ਵਾ।
ਬਾਕੀ ਜਿਵੇਂ ਕਿ ਆਪਣੇ ਸਿੱਖ ਧਰਮ ਦੇ ਨੌਜਵਾਨ ਕਾਫੀ ਅ, ਪ੍ਰੋਗਰਾਮ ਵੀ ਕਰਦੇ ਹੁੰਦੇ ਹਨ, ਜਿਵੇਂ ਕਿ ਦਰਖਤ ਵੀ ਲਗਾਉਂਦੇ ਹਨ, ਤੁਹਾਨੂੰ ਕੀ ਉਹ ਅ, ਚਾਹੀਦਾ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਇਹਦੇ ਨਾਲ ਨਾਲ ਬਈ ਆਪਾਂ ਨੂੰ ਅ, ਸਿੱਖੀ ਨੂੰ ਪ੍ਰਫੁੱਲਤ ਕਰਨ ਵਾਸਤੇ ਆਪਾਂ ਨੂੰ ਹੋਰ ਵੀ ਅਦਮ ਅਜਿਹੇ ਉਦਮ ਉਠਾਉਣੇ ਚਾਹੀਦੇ ਹਨ ਤਾਂ ਜੋ ਜਿਹੜੇ ਨੌਜਵਾਨ
ਜਿਹਦੇ ਨਾਲ ਸਾਡਾ ਆਪਸੀ ਭਾਈਚਾਰਾ ਬਣਦਾ ਵਾ ਉਹਨੂੰ ਵਧਾਉਣਾ ਚਾਹੀਦਾ ਵਾ। ਭਾਵੇਂ ਉਹ ਖੂਨਦਾਨ ਕੈਂਪ ਲਾਓ, ਭਾਵੇਂ ਗੁਰਮਤਿ ਸਮਾਗਮ ਕਰੋ, ਜਿੱਥੇ ਭਾਈਚਾਰੇ ਦੀ ਇਕੱਤਰਤਾ ਦੀ ਗੱਲ ਆਊਗੀ ਉੱਥੇ ਬਿਨਾਂ ਪੈਸਿਆਂ ਤੋਂ ਵੀ ਅਸੀਂ ਆਵਾਂਗੇ, ਉੱਥੇ ਸੇਵਾ ਕਰਾਂਗੇ। ਉੱਥੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਦਿੱਲੀ, ਬੰਬੇ ਜਿੱਥੇ ਵੀ ਜਾਣ ਦੀ ਲੋੜ ਪਊਗੀ ਜਾਵਾਂਗੇ। ਵੀ ਜੇ ਅਸੀਂ ਆਪਣੇ ਪਰਿਵਾਰਾਂ ਨੂੰ ਬਚਾਉਣਾ ਚਾਹੁੰਦੇ, ਸਭ ਤੋਂ ਪਹਿਲਾਂ ਆਪਣੇ ਭੈਣ ਭਰਾਵਾਂ ਨੂੰ ਜੋੜੀਏ। ਅੱਜ ਪਿੰਡਾਂ ਦੇ ਵਿੱਚ ਕੀ ਆ, ਇਹ ਇਕੱਲਾ ਤੁਸੀਂ ਇੱਥੇ ਦੀ ਗੱਲ ਕੀਤੀ ਉਹ ਸਾਰੇ ਪਿੰਡਾਂ 'ਚ ਹੀ ਆ।
ਗੁਰਦੁਆਰੇ ਸਾਹਿਬ ਚਾਰ ਗੁਰੂ ਘਰ ਆ ਇੱਕ ਪਿੰਡ ਦੇ ਵਿੱਚ, ਉਹ ਵੱਖੋ ਵੱਖਰੇ ਵਾਜੇ ਤੋਂ ਲੜ ਪੈਂਦੇ, ਉਹ ਕਹਿੰਦਾ ਮੈਂ ਆਵਾਜ਼ ਕਰਨੀ, ਦੂਜਾ ਕਹਿੰਦਾ ਮੈਂ ਕਰਨੀ ਆ। ਤੇ ਮੇਰਾ ਇਹੋ ਹੀ ਹਰ ਜਗ੍ਹਾ ਤੇ ਇਹੋ ਹੀ ਸਵਾਲ ਹੁੰਦਾ ਉਹਨਾਂ ਦੇ ਅਗਾੜੀ ਵੀ ਜੇ ਤੇ ਤੁਸੀਂ ਹੋਣਾ ਇਕੱਠੇ, ਉਹਦਾ ਜਵਾਬ ਇੱਕੋ ਹੀ ਆ ਵੀ ਆਪਾਂ ਦਿਨ ਮਿੱਥੀਏ, ਵਾਰ ਮਿੱਥੀਏ ਵੀ ਲੈ ਭਾਈ ਹਫਤਾ ਤੁਸੀਂ ਚਲਾ ਲਓ ਵਾਜਾ, ਹਫਤਾ ਤੁਸੀਂ ਚਲਾ ਲਓ। ਪਹਿਲੀ ਗੱਲ ਤੇ ਸਾਡੇ ਗੁਰੂ ਘਰ ਤੇ ਸਾਡੇ ਕੋਲ ਸਾਂਭੇ ਨਹੀਂ ਜਾਣ ਡਏ। ਅੱਜ ਸਾਡੇ ਕੋਲ ਗੁਰੂ ਘਰਾਂ ਦੀ ਸੇਵਾ ਨਹੀਂ ਹੋ ਰਹੀ। ਇਹ ਗੱਲ ਜਿਹੜੀ ਹੈ ਬੜਿਆਂ ਨੂੰ ਚੰਗੀ ਨਹੀਂ ਲੱਗਣੀ, ਜਦੋਂ ਲੋਕਾਂ ਤੱਕ ਇਹ ਗੱਲ ਪਹੁੰਚੂਗੀ ਨਾ ਉਹਨਾਂ ਨੂੰ ਸਹੀ ਨਹੀਂ ਲੱਗਣੀ। ਅੱਜ ਸਾਡੀ ਦੌੜ ਸਿਰਫ ਤੇ ਸਿਰਫ ਗੋਲਕ ਤੱਕ ਆ। ਅੱਜ ਅਸੀਂ ਭੱਜਦੇ ਗੋਲਕ ਤੱਕ ਆ, ਅੱਜ ਅਸੀਂ ਗੁਰੂ ਦੀ ਸਿੱਖੀ ਤੱਕ ਨਹੀਂ। ਹੁਣ ਆਉਣ ਵਾਲੇ ਸਮੇਂ 'ਚ ਸ਼ਾਇਦ ਮਹਾਰਾਜ ਕਿਰਪਾ ਕਰੇ ਅਪਡੇਟ ਦੇਵਾਂਗੇ ਤੁਹਾਨੂੰ। ਅਸੀਂ ਹਰ ਇਲਾਕੇ 'ਚ ਪੱਚੀ ਸਿੱਖ ਜਿਹੜੇ ਤਿਆਰ ਬਰ ਤਿਆਰ ਕਰਾਂਗੇ, ਉਹਨਾਂ ਪੱਚੀ ਸਿੰਘਾਂ ਦੀ ਜ਼ਿੰਮੇਵਾਰੀ ਹੋਊਗੀ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਰਹੀ ਉਹਨੂੰ ਰੋਕਣ ਵਾਸਤੇ। ਵੀ ਜਿੱਥੇ ਬੇਅਦਬੀ ਹੋਈ ਸਭ ਤੋਂ ਪਹਿਲਾਂ ਜਿਹੜੀ ਪ੍ਰਬੰਧਕ ਕਮੇਟੀ ਆ ਉਹਨਾਂ ਨੂੰ ਇਕੱਠਿਆਂ ਕੀਤਾ ਜਾਊਗਾ, ਠੀਕ ਆ ਜੀ, ਉਹਨਾਂ ਕੋਲ ਪੁੱਛਿਆ ਜਾਊਗਾ। ਦੂਸਰੇ ਨੰਬਰ ਤੇ ਇਹ ਗੱਲ ਆ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਅੰਦਰ ਵੇਖੋ ਪ੍ਰਕਾਸ਼ ਹੋਇਆ, ਬਾਹਰ ਆਪਾਂ ਕਿਲੋ ਦਾ ਤਾਲਾ ਮਾਰਿਆ, ਇਹ ਤਾਲੇ ਮਾਰਨੇ ਬੰਦ ਕਰਾਉਣੇ ਆ। ਆਪਣੇ ਪਿਓ ਨੂੰ ਆਪਾਂ ਅੰਦਰ ਬੰਦ ਕਰ ਦਈਏ, ਤਾਲਾ ਮਾਰ ਦਈਏ ਤੇ ਆਪਾਂ ਨੂੰ ਕੀ ਮਹਿਸੂਸ ਹੋਊਗਾ? ਜਦੋਂ ਆਪਾਂ ਤਾਲਾ ਖੋਲਾਂਗੇ ਤੇ ਆਪਣਾ ਪਿਓ ਆਪਾਂ ਨੂੰ ਕੀ ਜਵਾਬ ਦਊਗਾ? ਕਿਹੜਾ ਮੂੰਹ ਲੈ ਕੇ ਅੱਖ ਚੱਕ ਪਾ ਕੇ ਪਿਓ ਨਾਲ ਗੱਲ ਕਰੋਗੇ? ਜੇ ਸਿੱਖ ਕਹਿੰਦੇ ਆ ਵੀ ਜਾਗਤ ਜੋਤ ਆ ਗੁਰੂ ਪ੍ਰਤੱਖ ਆ।
ਅੱਜ ਦਾ ਖੂਨਦਾਨ ਕੈਂਪ ਪਿੰਡ ਵਾਂਦਰ, ਜ਼ਿਲ੍ਹਾ ਮੋਗਾ, ਇਤਿਹਾਸਕ ਚਰਨ ਛੋਹ ਪ੍ਰਾਪਤ ਧਰਤੀ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਤਰਾਂ ਦੇ ਦਾਨੀ। ਇੱਥੇ ਲੰਬੇ ਸਮੇਂ ਤੋਂ ਕੈਂਪ ਖੂਨਦਾਨ ਲੱਗਦੇ ਹੈ ਅਤੇ ਲੰਬੇ ਸਮੇਂ ਤੋਂ ਜਿੱਥੇ ਅਸੀਂ ਪੱਚੀ ਤੀਹ ਸਾਲ ਤੋਂ ਸੇਵਾਵਾਂ ਨਿਭਾਉਂਦੇ ਹਾਂ, ਜਿੱਥੇ ਪੰਥ ਕੌਮ ਦੀ ਸੇਵਾ ਕਰਦੇ ਹਾਂ, ਉੱਥੇ ਅਸੀਂ ਸਮਾਜ ਦੇ ਵਿੱਚ ਜੋ ਵੀ ਸਾਂਝੇ ਕੰਮ ਹੁੰਦੇ ਹੈ, ਉਹ ਕਿਸੇ ਵੀ ਤਰ੍ਹਾਂ ਦੇ ਹੋਣ, ਉਹਦੇ ਵਿੱਚ ਅਸੀਂ ਵੱਧ ਚੜ੍ਹ ਕੇ ਆਪਣਾ ਰੋਲ ਆ ਜਿਹੜਾ ਉਹ ਨਿਭਾਉਂਦੇ ਹਾਂ। ਇਸੇ ਤਰ੍ਹਾਂ ਇਹ ਖੂਨਦਾਨ ਕੈਂਪ ਸਾਰਿਆਂ ਨੇ ਅਸੀਂ ਰਲ ਕੇ ਬਲਵਿੰਦਰ ਸਿੰਘ ਬਾਗੀ, ਪ੍ਰਭਜੋਤ ਸਿੰਘ ਜੀ ਸਰੰਗੀ ਮਾਸਟਰ ਜੋ ਢਾਡੀ ਕਲਾ ਰਾਹੀਂ ਪਿੰਡ ਦਾ ਨਾਮ ਸਾਡੇ ਵਾਂਦਰ ਦਾ ਜੋ ਚਮਕਾਉਂਦੇ ਨੇ, ਬਾਬਾ ਮਾਨ ਸਿੰਘ ਜੀ ਅਕਾਲੀ ਉਹਨਾਂ ਦੇ ਜਥੇ ਵਿੱਚ ਸੇਵਾਵਾਂ ਨਿਭਾਉਂਦੇ ਨੇ, ਉਹਨਾਂ ਨੇ ਤੇ ਅਤੇ ਦਾਸ ਨੂੰ ਵਿਸ਼ੇਸ਼ ਤੌਰ 'ਤੇ ਉਹਨਾਂ ਨੇ ਸੱਦਾ ਦੇ ਕੇ ਇਸ ਕੈਂਪ ਦੇ ਵਿੱਚ ਅਸੀਂ ਹਾਜ਼ਰ ਹੋਏ ਹਾਂ। ਅਤੇ ਕੁਲਵੰਤ ਸਿੰਘ ਜੀ ਬਾਜਾਖਾਨਾ, ਰੇਸ਼ਮ ਸਿੰਘ ਜੀ, ਸਾਰੇ ਅਸੀਂ ਉਪਰਾਲਾ ਪਹਿਲਾਂ ਵੀ ਜਿੱਥੇ ਕਰਦੇ ਹਾਂ ਹੋਰ ਕੰਮਾਂ ਦਾ, ਉੱਥੇ ਅਸੀਂ ਅੱਜ ਨੌਜਵਾਨੀ ਨੂੰ ਨਸ਼ਿਆਂ ਤੋਂ ਰੋਕਣ ਵਾਸਤੇ ਅਤੇ ਭੈੜੀਆਂ ਆਦਤਾਂ ਤੋਂ ਰੋਕਣ ਵਾਸਤੇ ਅਤੇ ਸਮਾਜ ਨੂੰ ਚੰਗਾ ਰਸਤਾ, ਸਹੀ ਸੋਚ ਅਪਣਾਉਣ ਵਾਸਤੇ ਅਸੀਂ ਅੱਜ ਇੱਥੋਂ ਜਿਹੜੀ ਨਵੀਂ ਸੇਧ ਦੇਣ ਵਾਸਤੇ ਉਪਰਾਲਾ ਕੀਤਾ ਹੈ, ਕਿਉਂਕਿ ਖੂਨਦਾਨ ਹੈ, ਇਹ ਤੋਂ ਵੱਡਾ ਕੋਈ ਪੁੰਨ ਨਹੀਂ।
ਕਿਸੇ ਮਨੁੱਖ ਦੀ ਜਾਨ ਬਚਦੀ ਹੈ ਖੂਨ ਦਿੱਤਿਆਂ, ਤੇ ਉੱਥੇ ਅਸੀਂ ਖੂਨ ਦਾਨ ਕਰਕੇ ਤੇ ਆਪਣਾ ਜਿਹੜਾ ਗੁਰੂ ਦੀ ਹਜ਼ੂਰੀ ਦੇ ਵਿੱਚ ਵੀ ਸਾਡੀ ਜਿੱਥੇ ਹਾਜ਼ਰੀ ਲੱਗਦੀ ਹੈ, ਉੱਥੇ ਸਮਾਜ ਦੇ ਵਿੱਚ ਵੀ ਇਹ ਚੰਗਾ ਉਪਰਾਲਾ ਗਿਣਿਆ ਜਾਂਦਾ ਹੈ। ਡਾਕਟਰਾਂ ਦੀ ਟੀਮ ਵਾਦੀ ਹਸਪਤਾਲ ਬਠਿੰਡਾ, ਉਹ ਟੀਮ ਆਈ ਹੈ ਸਾਰੀ, ਉਹਨਾਂ ਨੇ ਇਹ ਜਿਹੜਾ ਸਾਰਾ ਇੱਥੇ ਕੈਂਪ ਦੇ ਵਿੱਚ ਦੇਖ ਰੇਖ ਸਾਰੀ ਚੱਲ ਰਹੀ ਹੈ। ਵੱਧ ਤੋਂ ਵੱਧ ਨੌਜਵਾਨਾਂ ਨੇ ਬੜੇ ਉਤਸ਼ਾਹ ਦੇ ਨਾਲ ਕੈਂਪ ਦੇ ਵਿੱਚ ਖੂਨਦਾਨ ਕੀਤਾ। ਤਕਰੀਬਨ ਪੰਜਾਹ ਸੱਠ ਜਿਹੜੇ ਨੌਜਵਾਨ ਹੈ ਉਹ ਖੂਨਦਾਨ ਜਿਹੜਾ ਉਹ ਕਰ ਚੁੱਕੇ ਹੈ ਤੇ ਇਸੇ ਤਰ੍ਹਾਂ ਅਸੀਂ ਉਪਰਾਲੇ ਆ ਜਿਹੜੇ ਉਹ ਲਗਾਤਾਰ ਕਰਦੇ ਰਵਾਂਗੇ।
ਕਿੰਨੇ ਯੂਨਿਟ ਹੁਣ ਤੱਕ ਇਕੱਠੇ ਹੋਏ, ਇਹਦਾ ਟੀਚਾ ਕਿੰਨਾ ਇਕੱਠਾ ਹੋਊਗਾ ਵੀ ਇੰਨਾ ਆਪਾਂ ਖੂਨਦਾਨ ਕਰ ਕਰਨਾ?
ਤੀਹ ਜਾਣੇ ਹੋ ਚੁੱਕੇ ਆ, ਇਦੋਂ ਗਾਂਹ ਜਿਹੜੇ ਹੋਰ ਵੀ ਆ ਰਹੇ ਆ ਤੇ ਪੰਜਾਹ ਸੱਠ ਦੇ ਕਰੀਬ ਆ ਜਿਹੜੇ ਨੌਜਵਾਨ ਆ ਜਿਹੜੇ ਉਹ ਇਸ ਕੈਂਪ ਦੇ ਵਿੱਚ ਭਾਗ ਲੈਣਗੇ ਤੇ ਇਸੇ ਤਰ੍ਹਾਂ ਅਸੀਂ ਸੇਵਾਵਾਂ ਜਿਹੜੀਆਂ ਆਪਣੀਆਂ ਉਹ ਜਾਰੀ ਰੱਖਾਂਗੇ।
ਇਹ ਸਨ ਰਣਜੀਤ ਸਿੰਘ ਵਾਂਦਰ, ਜੋ ਕਿ ਜਥੇਦਾਰਾਂ ਨੂੰ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਮਾਜਿਕ ਭਲਾਈ ਦੇ ਕੰਮਾਂ ਵਾਸਤੇ ਵਿਸ਼ੇਸ਼ ਯੋਗਦਾਨ ਪਾ ਰਹੇ ਹਨ ਤੇ ਇਹਨਾਂ ਦਾ ਕਹਿਣਾ ਹੈ ਕਿ ਜੋ ਅੱਜ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਭਾਰੀ ਸਮਰਥਨ ਮਿਲ ਰਿਹਾ ਹੈ ਅਤੇ ਨੌਜਵਾਨ ਇੱਥੇ ਆਪਣਾ ਖੂਨਦਾਨ ਕਰ ਰਹੇ ਹਨ। ਕੈਮਰਾਮੈਨ ਅੰਗਰੇਜ਼ ਸਿੰਘ ਦੇ ਨਾਲ ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ, ਵਾਂਦਰ।